ਇਹਨਾਂ ਦੀ ਸੋਚ ਬਹੁਤ ਵਧੀਆ ਹੈ ਔਰ ਤੁਹਾਡੇ ਆਪਣੇ ਸ਼ਹਿਰ 'ਚ ਇਹ ਫਰਨੀਚਰ ਦਾ ਬਹੁਤ ਵੱਡਾ ਸ਼ੋਰੂਮ ਲੈ ਕੇ ਆਏ ਆ ਔਰ ਯੂਨੀਕ ਜਿਹੀਆਂ ਆਈਟਮਾਂ ਨੇ, ਤੁਸੀਂ ਦੇਖ ਸਕਦੇ ਹੋ ਇੱਧਰ।
ਇਹ ਆਪਣੇ ਮਾਡਰਨ ਫਰਨੀਚਰ ਸੋਫਾ ਹੁੰਦਾ ਹੈ।
ਠੀਕ ਹੈ ਸਰ।
ਸਾਗਵਾਨ ਦਾ ਸੋਫਾ 16,000 ਪਲੱਸ ਪਰ ਸੀਟ ਤੋਂ ਆਉਂਦਾ ਹੈ।
ਜੀ ਸਰ।
ਮੈਂਨੇ ਇਹ ਸੀਟ ਜਿਵੇਂ ਰੇਟ ਤੇ 12,000 ਰੁਪਏ ਸੀਟ ਤੋਂ ਸਟਾਰਟਿੰਗ ਕੀਤੀ ਹੋਈ ਹੈ ਇਹਦੀ।
ਵਾਹ ਜੀ ਵਾਹ।
ਮਤਲਬ ਮੈਂਨੇ ਲੋਕਾਂ ਨੂੰ, ਕਸਟਮਰ ਨੂੰ, ਆਪਦੇ ਨੂੰ ਬਹੁਤ ਫਾਇਦਾ ਕੀਤਾ ਹੋਇਆ ਹੈ।
ਠੀਕ ਹੈ, ਇੱਧਰ ਦਿਖਾ ਦਿਓ ਸਰ।
ਇਹ ਚੀਜ਼ਾਂ 'ਚ ਮਤਲਬ ਕਿਤੇ ਵੀ ਤੁਹਾਨੂੰ ਇਹ ਚੀਜ਼ਾਂ ਮਜ਼ਬੂਤੀ ਇਹਦੀ, ਕੋਈ ਕਰੈਕ ਨਹੀਂ ਆਉਂਦਾ ਇਹਨਾਂ ਚੀਜ਼ਾਂ 'ਚ। ਸਾਗਵਾਨ 'ਚ ਬਲਕਿ ਅੱਜ ਇੱਕ ਟਾਈਮ ਤੇ ਤੁਸੀਂ ਉਹਨਾਂ ਨੂੰ ਜੇ ਕੋਈ ਮੇਰਾ ਸੈੱਟ ਪਸੰਦ ਆਉਂਦਾ ਹੈ, ਕੋਈ ਮਤਲਬ ਵੀਡੀਓ 'ਚ ਪਸੰਦ ਆਉਂਦਾ ਹੈ, ਕੋਈ ਵੈਸੇ ਉਹਨਾਂ ਨੇ ਫੋਟੋਜ਼ ਮੰਗਾਉਣੀਆਂ ਨੇ, ਕੋਈ ਮਤਲਬ ਇਹਨਾਂ ਨੇ ਕੋਈ ਮਤਲਬ ਮੈਨੂੰ WhatsApp ਤੇ ਹੈਲੋ ਭੇਜਣ, ਸੋਫਾ ਸੈੱਟ ਭੇਜਣ ਮੈਨੂੰ, ਮੇਰੇ ਨਾਲ ਗੱਲ ਕਰਨ, ਮੈਨੂੰ ਕਾਲ ਕਰਨ, ਤੇ ਉਹਨਾਂ ਨੂੰ ਮੈਂ ਵਧੀਆ ਫੋਟੋਜ਼, ਮਤਲਬ ਸਾਰੇ ਵੀਡੀਓਜ਼ ਵਧੀਆ ਡੀਲਿੰਗ ਕਰਕੇ ਉਹਨਾਂ ਨੂੰ ਜੇ ਕੋਈ ਮਤਲਬ ਕੈਨੇਡਾ, ਆਸਟ੍ਰੇਲੀਆ, ਕਿਤੇ ਵੀ ਉਹਨਾਂ ਨੇ ਨਿਊਜ਼ੀਲੈਂਡ ਕਿਤੇ ਵੀ ਮੰਗਵਾਉਣਾ ਹੈ, ਜਿਵੇਂ ਪਹਿਲਾਂ ਮੈਂ ਦੋ ਕੰਟੇਨਰ ਕੈਨੇਡਾ ਵੀ ਭੇਜੇ ਹੈ, ਤੇ ਮਤਲਬ ਉਹਨਾਂ ਨੇ ਵੀ
ਹਾਂਜੀ ਸਰ। ਠੀਕ ਹੈ ਸਰ। ਠੀਕ। ਹਾਂਜੀ। ਠੀਕ ਹੈ ਸਰ। ਜੀ। ਜੀ ਸਰ। ਠੀਕ ਹੈ ਜੀ ਸਰ। ਹਾਂਜੀ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਆ ਬਰੇਟਾ ਸ਼ਹਿਰ 'ਚ, ਜਿੱਥੇ ਫਰਨੀਚਰ ਦਾ ਬਹੁਤ ਵੱਡਾ ਸ਼ੋਰੂਮ ਹੈ।
3.5 ਫੁੱਟ।
ਇੱਕ ਇੱਥੇ ਯੂਨੀਕ ਜਿਹੀਆਂ ਆਈਟਮਾਂ ਤੁਹਾਨੂੰ ਦਿਖਾਵਾਂਗੇ ਔਰ ਇਹਨਾਂ ਦੇ ਜੋ ਓਨਰ ਨੇ, ਜੋ ਮਾਲਕ ਨੇ, ਉਹਨਾਂ ਤੋਂ ਆਪਾਂ ਮਿਲਦੇ ਆ, ਉਹਨਾਂ ਨੂੰ, ਉਹਨਾਂ ਤੋਂ ਗੱਲਬਾਤ ਕਰਦੇ ਆ ਉਹਨਾਂ ਨਾਲ ਔਰ ਕਿੱਦਾਂ ਦਾ ਫਰਨੀਚਰ ਹੈ ਔਰ ਕੀ ਨਵੇਂ ਸਾਲ ਤੇ ਕੋਈ ਆਫਰ ਵਗੈਰਾ ਦਿੰਦੇ ਆ ਜਾਂ ਆਪਣੇ ਜੋ ਫੋਲੋਅਰ ਨੇ, ਮਤਲਬ ਨਵੇਂ ਕ੍ਰਿਸਮਸ ਦਾ ਤਿਉਹਾਰ ਆ ਰਿਹਾ ਹੈ, ਉਸ ਤੇ ਕੀ ਆਫਰ ਦੇਣਗੇ, ਉਹ ਸਾਰੀਆਂ ਗੱਲਾਂ ਆਪਾਂ ਆ ਕੇ ਆਪਣੇ ਜੋ ਇਸ ਦੇ ਬਿਜ਼ਨਸ ਦੇ ਮਾਲਕ ਨੇ, ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਆਓ ਤੁਹਾਨੂੰ ਮਿਲਾਉਣੇ ਆ। ਹਾਂਜੀ, ਹੋਰ ਸਰ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ। ਹੋਰ?
ਸਰ, ਤੁਸੀਂ ਦੇਖ ਜੁੜ ਚੁੱਕੇ ਹੋ ਪੰਜਾਬੀ ਰੇਡੀਓ YouTube channel ਤੇ, ਤੇ ਔਰ ਨੈਕਸਟ ਵੀਡੀਓ ਪਾਵਾਂਗੇ ਆਪਾਂ ਕਮਲ ਸਰਾਂ ਤੇ ਕਮਲ ਸਰਨ ਪੇਜ ਤੇ ਔਰ ਇੰਸਟਾ ਆਪਣੀ ਪੇਜ ਤੇ ਵੀ ਪਾਵਾਂਗੇ। ਸਰ, ਜੋ ਅੱਜ ਆਪਾਂ ਜੁੜ ਚੁੱਕੇ ਹਾਂ ਪੰਜਾਬੀ ਰੇਡੀਓ YouTube ਚੈਨਲ ਤੇ, ਤੇ ਆਪਾਂ ਫਰਨੀਚਰ ਬਾਰੇ ਜਾਣਕਾਰੀ ਲੈਣੀ ਹੈ ਸਰ ਤੁਹਾਡੇ ਤੋਂ।
ਹਾਂਜੀ ਹਾਂਜੀ, ਬਿਲਕੁਲ।
ਆਓ ਸਰ, ਦਿਓ।
ਆਪਣੇ ਕੋਲੇ ਸਾਰਾ ਤਰ੍ਹਾਂ ਦਾ ਫਰਨੀਚਰ ਹੁੰਦਾ ਹੈ, ਜਿਵੇਂ ਕਿ ਕੋਈ ਹੋਟਲ ਫਰਨੀਚਰ, ਰੈਸਟੋਰੈਂਟ ਫਰਨੀਚਰ ਹੋ ਗਿਆ, ਆਪਣੇ ਲੋਬੀ ਏਰੀਆ ਲਈ ਫਰਨੀਚਰ ਹੋ ਗਿਆ, ਡਰਾਇੰਗ ਰੂਮ ਲਈ ਫਰਨੀਚਰ ਹੋ ਗਿਆ, Sofa set, bedroom set, ਫਿਰ ਆਪਣਾ ਡਾਈਨਿੰਗ ਟੇਬਲ ਹੋ ਗਏ, ਕੰਸੋਲਸ ਹੋ ਗਏ, ਕੈਫੇ ਚੇਅਰ, ਬੀਅਰ ਬਾਰ, ਸਭ ਕੁਝ ਆਪਣੇ ਕੋਲ A to Z furniture, luxury furniture, up to 50,000 furniture ਵੀ ਸਾਰੇ ਆਪਣੇ ਕੋਲੇ ਟੋਟਲੀ A to Z furniture ਹੁੰਦਾ ਹੈ।
ਠੀਕ ਹੈ ਸਰ। ਠੀਕ ਹੈ। ਠੀਕ ਹੈ sir. ਠੀਕ ਹੈ ਸਰ। ਜੀ। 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 ਠੀਕ ਹੈ ਜੀ।
ਕਾਰਵਿੰਗ ਦੇ ਆਪਾਂ ਸਪੈਸ਼ਲਿਸਟ ਆ। ਕਾਰਵਿੰਗ ਸੋਫਾ ਆਪਣੇ ਕੋਲ ਦਿਖਾਓ ਤੁਸੀਂ।
ਇੱਧਰ ਜ਼ੂਮ ਕਰਕੇ ਦਿਖਾ ਦਿਓ। ਬਰੇਟਾ ਸ਼ਹਿਰ ਚ ਜਿਹਨੂੰ ਕਿ ਪੂਰੇ ਇਸ ਬਲਾਕ ਬੁਢਲਾਡਾ ਮਾਨਸਾ ਡਿਸਟ੍ਰਿਕਟ ਨੂੰ ਇੱਕ ਬੈਕ, ਪਰ ਅੱਜ ਹਰ ਇਨਸਾਨ ਦੀ ਸੋਚ ਬੈਕਵਰਡ ਹੋ ਸਕਦੀ ਹੈ ਤੇ ਏਰੀਆ ਕੋਈ ਵੀ ਬੈਕਵਰਡ ਨਹੀਂ ਹੁੰਦਾ, ਨਾ ਹੀ ਕੋਈ ਬੈਕਵਰਡ, ਹਰ ਇਨਸਾਨ ਦੀ ਸੋਚ ਹੋ ਸਕਦੀ ਹੈ ਬੈਕਵਰਡ। ਪਰ ਇੱਧਰ ਸਾਈਮ ਬੰਸਲ ਜੀ ਹੈ, ਸਾਈਮ ਬੰਸਲ ਜੀ ਹੈ, ਇਹਨਾਂ ਦੀ ਸੋਚ ਬਹੁਤ ਵਧੀਆ ਹੈ ਔਰ ਤੁਹਾਡੇ ਆਪਣੇ ਸ਼ਹਿਰ 'ਚ ਇਹ ਫਰਨੀਚਰ ਦਾ ਬਹੁਤ ਵੱਡਾ ਸ਼ੋਰੂਮ ਲੈ ਕੇ ਆਏ ਆ ਔਰ ਯੂਨੀਕ ਜਿਹੀਆਂ ਆਈਟਮਾਂ ਨੇ, ਤੁਸੀਂ ਦੇਖ ਸਕਦੇ ਹੋ ਇੱਧਰ।
ਸੰਯਮ ਬੰਸਲ। ਇਹ ਆਪਣੇ ਮਾਡਰਨ ਫਰਨੀਚਰ ਆ ਗਿਆ, ਇਹ ਮਾਡਰਨ ਸੋਫਾ ਹੈ। ਇਹ ਡਿਜ਼ਾਈਨ ਮੈंने ਖੁਦ ਡਿਜ਼ਾਈਨ ਕੀਤਾ ਹੋਇਆ ਹੈ। ਇਹ ਤੁਹਾਨੂੰ ਇੰਟਰਨੈਟ ਤੇ ਵੀ ਨਹੀਂ ਦੇਖਣ ਨੂੰ ਮਿਲਣਾ।
ਵਾਹ ਜੀ ਵਾਹ, ਤਾਂਹੀਓ ਮੈਨੂੰ ਇਦਾਂ ਲੱਗਿਆ, ਫੀਲ ਜਿਹਾ ਹੋਇਆ ਵੀ ਇੱਕ ਯੂਨੀਕ ਜਿਹਾ ਨੈਕਸਟ ਲੈਵਲ, ਜਿਹਨੂੰ ਆਪਾਂ ਕਹਿੰਦੇ ਨੈਕਸਟ ਲੈਵਲ ਜਿੰਨਾ ਹੈ ਫਰਨੀਚਰ।
ਮੈਂ ਖੁਦ ਵੀ ਡਿਜ਼ਾਈਨ ਕਰਦਾ ਸੋਫਿਆਂ ਨੂੰ। ਹਾਂਜੀ ਹਾਂਜੀ,
ਮੈਂ ਬਹੁਤ ਸਰ ਸ਼ੋਰੂਮ ਤੇ ਗਿਆ ਤਾਂ ਅਲੱਗ ਜਿਹੀ ਇੱਕ ਚੀਜ਼ ਮਿਲੀ ਮੈਨੂੰ।
ਜਿਵੇਂ ਹਾਂਜੀ, Thank you. ਮੈਂ ਮਤਲਬ ਇਹਦੇ ਵਿੱਚ ਕੀ ਹੈ ਨਾ, ਜਿਵੇਂ ਆਹ ਸੋਫਾ ਹੈ, ਇਹ ਮੈंने ਨਿਊ ਟੈਕਨੋਲੋਜੀ ਨਾਲ ਬਣਾਇਆ ਹੋਇਆ ਹੈ।
ਠੀਕ ਹੈ ਸਰ,
ਇਹਨੂੰ ਸਾਗਵਾਨ ਚ ਨਹੀਂ ਬਣਾਇਆ, ਇਹਨੂੰ ਵੁੱਡ ਦੇ ਵਿੱਚ ਹੀ ਬਣਾਇਆ ਹੋਇਆ, ਬਟ ਉਹ ਵੁੱਡ ਜਿਹੜੀ ਹੁੰਦੀ ਹੈ, ਇਹ ਮੈंने ਨਵੀਂ ਟੈਕਨੋਲੋਜੀ ਨਾਲ ਬਣਾਇਆ ਹੈ।
ਠੀਕ ਹੈ ਸਰ, ਠੀਕ ਹੈ ਸਰ,
ਇਹਨੂੰ ਮੈंने ਜਿਵੇਂ ਸਾਗਵਾਨ ਦਾ ਸੋਫਾ ਹੁੰਦਾ ਹੈ, ਸਾਗਵਾਨ ਦਾ ਸੋਫਾ 16,000 ਪਲੱਸ ਪਰ ਸੀਟ ਤੋਂ ਆਉਂਦਾ ਹੈ।
ਠੀਕ ਹੈ ਸਰ, ਠੀਕ ਹੈ ਸਰ, ਜੀ ਸਰ।
ਮੈंने ਇਹ ਸੀਟ ਜਿਵੇਂ ਰੇਟ ਤੇ 12,000 ਰੁਪਏ ਸੀਟ ਤੋਂ ਸਟਾਰਟਿੰਗ ਕੀਤੀ ਹੋਈ ਹੈ ਇਹਦੀ।
ਵਾਹ ਜੀ ਵਾਹ,
ਮਤਲਬ ਮੈंने ਲੋਕਾਂ ਨੂੰ, ਕਸਟਮਰ ਨੂੰ, ਆਪਦੇ ਨੂੰ ਬਹੁਤ ਫਾਇਦਾ ਕੀਤਾ ਹੋਇਆ ਹੈ।
ਠੀਕ ਹੈ, ਇੱਧਰ ਦਿਖਾ ਦਿਓ ਸਰ।
ਇਹ ਚੀਜ਼ਾਂ 'ਚ ਮਤਲਬ ਕਿਤੇ ਵੀ ਤੁਹਾਨੂੰ ਇਹ ਚੀਜ਼ਾਂ ਮਜ਼ਬੂਤੀ ਇਹਦੀ।
ਠੀਕ ਹੈ ਸਰ,
ਜਿਹੜੇ ਮੇਰੇ ਸੋਫੇ ਨੇ, ਇਹ ਕਾਰਵਿੰਗ ਸੋਫਾ ਹੋ ਗਿਆ, ਮਾਡਰਨ ਸੋਫਾ ਹੋ ਗਿਆ, ਡਾਈਨਿੰਗ ਟੇਬਲ, ਕੁਝ ਵੀ ਮਤਲਬ ਮੇਰੇ ਸ਼ੋਰੂਮ 'ਚ ਜੋ ਵੀ ਕੁਝ ਦੇਖ ਰਹੇ ਹੋ, ਜੋ ਵੀ ਕੁਝ ਵੀਡੀਓ 'ਚ ਦਿਖਾ ਰਿਹਾ ਲੜਕਾ, ਇਹਦੇ ਵਿੱਚ ਮਤਲਬ ਸਾਰੀ ਮੇਰੀ ਖੁਦ ਦੀ ਮੈਨੂਫੈਕਚਰਿੰਗ ਹੋਊਗੀ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ।
ਜਿਹੜੇ ਇਹ ਟੇਬਲ ਹੁੰਦੇ ਨੇ ਨਾ, ਇਹ ਟੇਬਲ ਹੁੰਦੇ ਨੇ ਟਰਕਿਸ਼, ਇਹ ਅਸੀਂ ਇੰਪੋਰਟ ਕਰਵਾਉਂਦੇ ਹਾਂ।
ਅੱਛਾ ਜੀ, ਠੀਕ, ਇੰਪੋਰਟ ਕਰਾਉਣੀ, ਠੀਕ ਹੈ ਸਰ,
ਹਾਂ, ਇਹ ਅਸੀਂ ਸਾਡੇ ਕੋਲ ਇੰਪੋਰਟਡ ਫਰਨੀਚਰ ਵੀ ਹੁੰਦਾ ਟੋਟਲੀ।
ਠੀਕ ਹੈ ਜੀ,
ਇੰਪੋਰਟਡ ਫਰਨੀਚਰ ਆਪਣੇ ਮਤਲਬ ਸ਼ਹਿਰਾਂ 'ਚ ਅੱਜ ਕੱਲ੍ਹ ਸਾਰੇ ਮਤਲਬ ਆਪਣੇ ਏਰੀਆ 'ਚ ਵੀ ਬਹੁਤ ਚੱਲਣ ਲੱਗ ਗਿਆ।
ਠੀਕ ਹੈ ਸਰ।
ਮੇਰੇ ਕੋਲ ਜ਼ਿਆਦਾਤਰ ਮੋਹਾਲੀ, ਚੰਡੀਗੜ੍ਹ, ਮਤਲਬ ਪਟਿਆਲਾ ਸਾਈਡ ਦਾ ਕਸਟਮਰ ਬਹੁਤ ਜ਼ਿਆਦਾ ਹੁੰਦਾ। ਤਾਂ ਉਧਰ ਤੁਹਾਨੂੰ ਪਤਾ ਹੀ ਹੈ ਕਿ ਮਾਡਰਨ ਫਰਨੀਚਰ, ਮਾਡਰਨ ਲੋਕ ਹਨਾ, ਤੋਂ ਥੋੜ੍ਹੇ ਜਿਹੇ ਮਤਲਬ ਆਪਣੇ ਏਰੀਆ 'ਚ ਵੀ ਹੁਣ ਮਾਡਰਨ ਹੋ ਗਏ, ਟੋਟਲੀ ਮਾਡਰਨ।
ਉਹ ਤਾਂ ਮਾਡਰਨ ਲੋਕ, ਹਾਂਜੀ ਹਾਂਜੀ ਹਾਂਜੀ,
ਤਾਂ ਹੀ ਮੈਂ ਇੱਧਰ ਸੈਗਮੈਂਟ ਸਾਰੇ ਲੈ ਕੇ ਆਇਆ।
ਠੀਕ ਹੈ ਸਰ। ਉਹ ਸਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕਿ ਮਤਲਬ ਆਪਣੀ ਵੀਡੀਓ ਇਹ ਅਮਰੀਕਾ, ਕੈਨੇਡਾ, UAE, Pakistan ਤੱਕ ਵੀ ਦੇਖੀ ਜਾਂਦੇ ਆ ਮਤਲਬ, ਤੇ ਔਰ ਆਪਣੀ ਜੋ ਵੀਡੀਓ ਮਤਲਬ ਫੋਲੋਅਰ ਨੇ ਉਹਨਾਂ ਲਈ ਮਤਲਬ ਜੇ ਕੋਈ ਆਨਲਾਈਨ ਦਾ ਕੋਈ ਹੈ ਸੁਵਿਧਾ ਹੈ ਵੀ ਆਨਲਾਈਨ ਵੀ ਤੁਸੀਂ ਇਹ ਚੀਜ਼ ਉਹਨਾਂ ਨੂੰ ਦਿਖਾ ਸਕੋ ਔਰ ਉਹਨਾਂ ਨੂੰ ਪ੍ਰੋਵਾਈਡ ਕਰਵਾ ਸਕੋ।
ਓਕੇ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਮੈਂ ਕਰ ਸਕਦਾ। ਤੁਸੀਂ ਉਹਨਾਂ ਨੂੰ ਜੇ ਕੋਈ ਮੇਰਾ ਸੈੱਟ ਪਸੰਦ ਆਉਂਦਾ ਹੈ, ਕੋਈ ਮਤਲਬ ਵੀਡੀਓ 'ਚ ਪਸੰਦ ਆਉਂਦਾ ਹੈ, ਕੋਈ ਵੈਸੇ ਉਹਨਾਂ ਨੇ ਫੋਟੋਜ਼ ਮੰਗਾਉਣੀਆਂ ਨੇ, ਕੋਈ ਮਤਲਬ ਇਹਨਾਂ ਨੇ ਕੋਈ ਮਤਲਬ ਮੈਨੂੰ WhatsApp ਤੇ ਹੈਲੋ ਭੇਜਣ, ਸੋਫਾ ਸੈੱਟ ਭੇਜਣ, ਮੈਨੂੰ ਮੇਰੇ ਨਾਲ ਗੱਲ ਕਰਨ, ਮੈਨੂੰ ਕਾਲ ਕਰਨ, ਤੇ ਉਹਨਾਂ ਨੂੰ ਮੈਂ ਵਧੀਆ ਫੋਟੋਜ਼ ਮਤਲਬ ਸਾਰੇ ਵੀਡੀਓਜ਼ ਵਧੀਆ ਡੀਲਿੰਗ ਕਰਕੇ ਉਹਨਾਂ ਨੂੰ ਜੇ ਕੋਈ ਮਤਲਬ ਕੈਨੇਡਾ, ਆਸਟ੍ਰੇਲੀਆ, ਕਿਤੇ ਵੀ ਉਹਨਾਂ ਨੇ ਨਿਊਜ਼ੀਲੈਂਡ ਕਿਤੇ ਵੀ ਮੰਗਵਾਉਣਾ ਹੈ, ਜਿਵੇਂ ਪਹਿਲਾਂ ਮੈਂ ਦੋ ਕੰਟੇਨਰ ਕੈਨੇਡਾ ਵੀ ਭੇਜੇ ਹੈ, ਤੇ ਮਤਲਬ ਉਹਨਾਂ ਨੇ ਵੀ ਆਨਲਾਈਨ ਪਸੰਦ ਕੀਤਾ ਸੀ ਮੇਰੇ ਤੋਂ, ਆਪਣੇ ਪੰਜਾਬ ਦੇ ਕਸਟਮਰ ਸੀਗੇ।
ਹਾਂਜੀ ਸਰ, ਠੀਕ ਹੈ ਸਰ, ਠੀਕ, ਹਾਂਜੀ, ਠੀਕ ਹੈ ਸਰ, ਜੀ ਜੀ ਸਰ, ਠੀਕ ਹੈ ਜੀ ਸਰ, ਜੀ ਸਰ, ਜੀ ਜੀ
ਤੇ ਉਸ ਹਿਸਾਬ ਨਾਲ ਜੋ ਵੀ ਉਹਨਾਂ ਨੂੰ ਚਾਹੀਦਾ ਹੋਊਗਾ, ਆਪਾਂ ਉਹਨਾਂ ਨੂੰ ਪ੍ਰੋਵਾਈਡ ਦੇਵਾਂਗੇ ਪੂਰੀ ਐਂਡ ਮਤਲਬ ਕਿ ਉਹਨਾਂ ਦਾ ਕੋਈ ਫੇਕ ਕੰਮ ਨਹੀਂ ਹੋਊਗਾ ਆਪਣੇ ਕੋਲੇ।
ਜੀ ਜੀ ਸਰ,
ਜਿਹੜਾ ਮਤਲਬ ਆਪਣਾ ਸਿਸਟਮ ਹੈ ਆਪਣਾ, ਮਤਲਬ ਜੇ ਵੀ ਕੁਆਲਿਟੀ ਮੈਂ ਉਹਦੇ ਵਿੱਚ ਕਹੂੰਗਾ, ਜੇ ਵੀ ਮੈਂ ਮੈਂਸ਼ਨ ਕਰੂੰਗਾ ਉਹਨਾਂ ਨੂੰ, ਉਹੀ ਚੀਜ਼ ਵਿੱਚ ਹੋਊਗੀ ਅੰਦਰ।
ਠੀਕ ਹੈ ਜੀ, ਜੀ ਸਰ।
ਲੋਕਾਂ ਦਾ ਕੰਮ ਹੁੰਦਾ ਕਿ ਵਿੱਚ ਕੁਛ ਕਹਿ ਕੁਛ ਦਿੰਦੇ ਨੇ, ਪਾ ਕੁਛ ਦਿੰਦੇ ਨੇ। ਉਹ ਮੈਂ ਕੰਮ ਨਹੀਂ ਕਰਦਾ। ਮੈंने ਜਿੰਨੀ ਕਮਾਈ ਕਰਨੀ ਹੈ ਦੱਸ ਕੇ ਕਰ ਲੂੰਗਾ, ਬਟ ਘਪਲਾ ਨਹੀਂ ਕਰਨਾ।
ਪਤਾ ਸਰ, ਉਹ ਤੁਹਾਡੇ ਮਤਲਬ ਬੈਕਗ੍ਰਾਉਂਡ ਜੋ ਫੈਮਿਲੀ ਦੀ ਬੈਕਗ੍ਰਾਉਂਡ ਆ, ਸਾਨੂੰ ਪਤਾ ਹੈ ਔਰ ਏਰੀਏ ਨੂੰ ਵੀ ਪਤਾ ਹੈ, ਪੂਰੇ ਏਰੀਏ ਨੂੰ।
ਹਾਂਜੀ। ਹਾਂ।
ਆਪਾਂ ਮਾਲਵੇ ਚ ਜਿਹਨੂੰ ਮਰਜ਼ੀ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਪਰਿਵਾਰਾਂ ਨੂੰ ਆਪਾਂ ਪੁੱਛ ਸਕਦੇ ਆ ਵੀ ਇਹਨਾਂ ਦਾ ਕੀ ਮਤਲਬ ਰੁਤਬਾ ਹੈਗਾ ਪੂਰੇ ਮਾਲਵੇ 'ਚ।
ਹਾਂਜੀ। ਹਾਂਜੀ। ਹਾਂਜੀ।
ਔਰ ਪੂਰੇ ਮਾਲਵੇ ਦਾ ਸਭ ਤੋਂ ਵੱਡਾ ਸ਼ੋਰੂਮ ਔਰ ਯੂਨੀਕ ਯੂਨੀਕ ਤੁਹਾਨੂੰ ਇੱਥੇ ਹਟ ਕੇ ਇੱਕ ਤਰ੍ਹਾਂ ਦੀ ਯੂਨੀਕ ਆਈਟਮ ਮਿਲਣੀ ਹੈ, ਜਿਹੜੀ ਕਿ ਮੈਂ ਅੱਜ ਤੱਕ ਕਿਸੇ ਸ਼ੋਰੂਮ 'ਚ ਸਰ ਦੇਖੀ ਨਹੀਂ।
ਹਾਂਜੀ। ਬਿਲਕੁਲ ਬਿਲਕੁਲ, ਤੁਸੀਂ ਮਤਲਬ ਆਪਣੇ ਏਰੀਆ 'ਚ ਤਾਂ ਬਿਲਕੁਲ ਨਹੀਂ ਦੇਖੀ ਹੋਊਗੀ ਇਹ ਚੀਜ਼ਾਂ।
ਔਰ ਨਹੀਂ ਸਰ, ਨਹੀਂ ਦੇਖੀ ਜਾਂਦੀ।
ਜਿਹੜੀ ਮੈਂ ਸੈਗਮੈਂਟ ਮੈਂ ਲੈ ਕੇ ਆਇਆ, ਇਹ ਚੀਜ਼ਾਂ ਆਪਣੇ ਏਰੀਆ 'ਚ ਨਹੀਂ ਮਿਲਦੀਆਂ।
ਠੀਕ ਹੈ, ਇੱਧਰ ਦਿਖਾ ਦਿਓ, ਮੈਂ ਕਹਿਣਾ ਵੀ ਕੈਮਰਾਮੈਨ ਸਾਹਿਬ ਉਧਰ ਵੀ ਦਿਖਾਇਓ ਇੱਕ ਵਾਰ, ਇੱਧਰ ਦਿਖਾਇਓ।
ਜਿਵੇਂ ਹੁਣ ਕੈਮਰੇ ਦੇਖੋ, ਟਰਕਿਸ਼, ਇਹ ਟਰਕਿਸ਼ ਡਾਈਨਿੰਗ ਹੈ।
ਠੀਕ ਹੈ ਸਰ।
ਮਤਲਬ ਇਹ ਚੀਜ਼ਾਂ ਮਤਲਬ ਨਹੀਂ ਦੇਖਣ ਨੂੰ, ਆਪਾਂ ਨੂੰ ਦੇਖਣ ਨੂੰ ਵੀ ਨਹੀਂ ਮਿਲਦੀਆਂ।
ਨਹੀਂ, ਨਹੀਂ ਦੇਖਣ ਨੂੰ ਮਿਲਦੀ ਹੈ ਸਰ।
ਬੰਦਾ ਸੋਚਦਾ ਨਾ, ਅੱਜ ਕੱਲ੍ਹ ਫੋਟੋ ਦੇਖਦੇ ਨੇ ਇੰਟਰਨੈਟ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਵੀ ਆਹ ਚੀਜ਼ ਕਿੱਥੇ ਮਿਲੂਗੀ।
ਹਾਂਜੀ ਹਾਂਜੀ, ਠੀਕ ਹੈ ਸਰ, ਠੀਕ ਹੈ ਸਰ,
ਉਹ ਚੀਜ਼ ਆਪਣੇ ਕੋਲ, ਆਪਾਂ ਨੂੰ ਫੋਟੋ ਵੀ ਭੇਜਣਗੇ, ਆਪਾਂ ਰੈਡੀ ਵੀ ਕਰ ਦਾਂਗੇ।
ਠੀਕ ਹੈ ਸਰ। ਇੱਕ ਤੁਹਾਡੇ ਤੋਂ ਹੋਰ ਪੁੱਛਣਾ ਚਾਹੁੰਦਾ ਸੀ, ਤੇ ਜੋ ਮੇਰੇ ਫੋਲੋਅਰ ਨੇ, ਜੋ ਮੈਨੂੰ ਚਾਹਣ ਵਾਲੇ ਆ ਜਾਂ ਤੁਹਾਨੂੰ ਚਾਹਣ ਵਾਲੇ ਆ, ਮਤਲਬ ਜੋ ਅੱਗੇ ਵਧਣਗੇ, ਤੇ ਉਹਨਾਂ ਲਈ ਕੋਈ ਆਫਰ ਵਗੈਰਾ ਦਿਓਗੇ ਸਰ?
ਹਾਂਜੀ। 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 ਹਾਂਜੀ।
ਮਤਲਬ ਤੁਹਾਨੂੰ ਆਪਣੀ ਜੋ ਵੀਡੀਓ ਦੇਖ ਕੇ ਆਉਂਦਾ ਜਾਂ ਤੁਹਾਨੂੰ ਕੋਈ ਕੰਟੈਕਟ ਚ ਆਉਂਦਾ, ਮਤਲਬ ਆਪਣੇ
ਦੇਖੋ, ਇਹ ਕੀ ਹੈ ਆਫਰ ਦਾ, ਆਫਰ ਹਜੇ ਫਿਲਹਾਲ।
ਜਿਵੇਂ ਸਰ ਤੁਹਾਡੀ ਗੱਲ ਵਿਚਾਲੇ ਇੱਕ, ਜਿਵੇਂ ਹੁਣ ਨਿਊ ਸਾਲ, ਨਵਾਂ ਸਾਲ, ਹੈਪੀ ਨਿਊ ਇਅਰ ਆ ਰਿਹਾ ਹੈ, ਉਹ ਤੇ ਫਰਨੀਚਰ ਵਗੈਰਾ ਲੈਣਾ ਚਾਹੁੰਦਾ ਹੈ ਔਰ ਕ੍ਰਿਸਮਸ ਮਤਲਬ ਤਿਉਹਾਰ ਆ ਰਿਹਾ ਹੈ ਔਰ ਵਿਆਹ ਦਾ ਵੀ ਅੱਗੇ ਸੀਜ਼ਨ ਆ ਰਿਹਾ, ਮਤਲਬ ਜਿਵੇਂ ਉਹ ਕੋਈ ਆਫਰ ਦਿਓਗੇ ਆਪਣਾ ਜਿਹੜੇ ਫੋਲੋਅਰ ਨੇ ਸਰ ਉਹਨਾਂ ਨੂੰ?
ਹਾਂਜੀ। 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 ਦੇਖੋ, ਜੇ ਤੁਸੀਂ ਕਹਿੰਦੇ ਹੋ, ਮਤਲਬ ਫਿਲਹਾਲ ਮੈਂ ਆਫਰ ਨਹੀਂ ਦੇ ਸਕਦਾ।
ਠੀਕ ਹੈ ਸਰ,
ਆਪਾਂ ਜਿਹੜਾ ਕ੍ਰਿਸਮਸ ਤਿਉਹਾਰ ਆਊਗਾ ਹੁਣ ਅੱਗੇ 25 ਤਰੀਕ ਨੂੰ, ਨਿਊ ਈਅਰ ਆਊਗਾ, ਜੋ 2024 ਦੀ ਐਂਡਿੰਗ ਹੋਊਗੀ 31 ਦਸੰਬਰ ਨੂੰ, ਤੇ 1 ਤਰੀਕ ਨੂੰ ਮਤਲਬ ਆਪਾਂ 25 ਤੋਂ ਲੈ ਕੇ 31 ਤੱਕ ਆਪਾਂ ਆਫਰ ਚਲਾ ਸਕਦੇ ਹਾਂ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ।
ਬਟ ਉਹ ਆਫਰ ਆਪਾਂ ਹੁਣ ਨਹੀਂ ਡਿਸਕਸ ਕਰਦੇ, ਉਹ ਆਫਰ ਲਈ ਆਪਾਂ ਤੁਹਾਨੂੰ ਦੁਬਾਰਾ ਬੁਲਾ ਕੇ ਨੈਕਸਟ ਵੀਡੀਓ 'ਚ ਆਪਾਂ ਡਿਸਕਸ ਕਰ ਲਾਂਗੇ।
ਧੰਨਵਾਦ ਸਰ।
ਤੇ ਪੱਕਾ ਤੁਹਾਡੇ ਮਤਲਬ ਜਿਹੜੇ ਤੁਸੀਂ ਚੀਜ਼ ਚਾਹੋ, ਹਾਂ, ਤੇ ਜਿਹੜੀ ਤੁਸੀਂ ਚੀਜ਼ ਕਹੀ ਹੈ, ਆਪਾਂ ਤੁਹਾਡੇ ਕਰਕੇ ਆਫਰ ਚਲਾ ਦਾਂਗੇ, ਕੋਈ ਦਿੱਕਤ ਨਹੀਂ ਹੈਗੀ ਆਪਾਂ ਨੂੰ।
ਚਾਹਣ ਵਾਲੇ ਆਪਣੇ ਫੋਲੋਅਰ ਲਾ ਲਓ, ਚਾਹਣ ਵਾਲੇ, ਹਾਂਜੀ। ਠੀਕ ਹੈ ਸਰ, ਉਹ
ਆਪਾਂ ਪੁਰਾਣੇ ਡਿਜ਼ਾਈਨ 2024 ਡਿਜ਼ਾਈਨ ਕੱਢ ਕੇ 2025 ਦੇ ਨਵੇਂ ਡਿਜ਼ਾਈਨ ਲਾ ਦਾਂਗੇ।
ਠੀਕ ਹੈ, ਨਿਊ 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 ਡਿਜ਼ਾਈਨ।
ਹਾਂ।
ਧਿਆਨ ਨਾਲ ਸੁਣ ਲਓ ਵੀ ਜਿੰਨੇ ਵੀ ਫੋਲੋਅਰ, ਜਿੰਨੇ ਵੀ ਚਾਹਣ ਵਾਲੇ ਆਪਾਂ ਨੂੰ ਦੇਖਣ ਵਾਲੇ ਆ ਜਾਂ ਸਰ ਨੂੰ ਮਤਲਬ ਇਹਨਾਂ ਦੇ ਚਾਹਣ ਵਾਲੇ ਹੈਗੇ ਆ, ਤਾਂ ਧਿਆਨ ਨਾਲ ਸੁਣ ਲਓ ਵੀ ਹੈਪੀ ਨਿਊ ਇਅਰ ਦਾ ਜਿਹੜਾ ਆਫਰ ਦੇਣਗੇ ਨੈਕਸਟ ਵੀਡੀਓ 'ਚ ਦੇਣਗੇ ਆਪਾਂ ਨੂੰ।
ਹਾਂ,
ਔਰ ਤੇ ਜਿਹੜਾ ਮਤਲਬ ਕ੍ਰਿਸਮਸ ਤਿਉਹਾਰ ਆ ਰਿਹਾ ਹੈ ਔਰ ਤੇ ਨਾਲ ਨਾਲ ਜਿਵੇਂ ਕਿ ਮੈਰਿਜਾਂ ਦਾ ਅੱਗੇ ਮੈਰਿਜਾਂ ਚੱਲਣੀਆਂ, ਉਸ ਤੇ ਤੁਹਾਨੂੰ ਨੈਕਸਟ ਆਪਾਂ ਵੀਡੀਓ 'ਚ ਆਫਰ ਦੇਣਗੇ ਸਰ।
ਬਿਲਕੁਲ। ਇਹ ਜਿਵੇਂ ਡਾਈਨਿੰਗ ਹੈ, ਇਹ ਡਾਈਨਿੰਗ ਮਤਲਬ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਗੇ। ਇਹ ਇਹ ਅਲੱਗ ਚੀਜ਼ ਹੈ।
ਅਲੱਗ ਹੀ ਚੀਜ਼ ਹੈ ਸਰ, ਮੈਂ ਤਾਂ ਹਾਂਜੀ ਹਾਂਜੀ ਹਾਂਜੀ।
ਇਹ ਅਸੀਂ ਬਾਲੀਵੁੱਡ ਡਾਈਨਿੰਗ ਕਹਿੰਦੇ ਇਹਨਾਂ ਨੂੰ।
ਠੀਕ ਹੈ ਸਰ, ਠੀਕ ਹੈ,
ਇਹ ਡਿਜ਼ਾਈਨ ਮੇਰਾ ਮਾਡਰਨ ਬਾਲੀਵੁੱਡ ਚ ਆ ਗਿਆ, ਜਿਵੇਂ ਮਾਡਰਨ ਮਤਲਬ ਬਾਲੀਵੁੱਡ ਕਿਉਂ ਕਹਿੰਦਾ ਨਾ ਮੈਂ ਇਹਨਾਂ ਨੂੰ, ਜਿਵੇਂ ਜ਼ਿਆਦਾਤਰ ਬਾਲੀਵੁੱਡ ਮੂਵੀਜ਼ 'ਚ ਹੁੰਦੇ ਨੇ ਡਾਈਨਿੰਗ।
ਠੀਕ ਹੈ, ਠੀਕ ਹੈ ਸਰ। ਹਾਂਜੀ, ਇਹ ਬਾਲੀਵੁੱਡ ਮੂਵੀ 'ਚ ਹੁੰਦੀਆਂ ਨੇ।
ਹਾਂ, ਇਹ ਐਂਟੀਕ ਚ ਆ ਗਿਆ। ਇਹ ਮੇਰੇ ਦੋ ਡਿਜ਼ਾਈਨ ਬਹੁਤ ਜ਼ਿਆਦਾ ਮਤਲਬ ਸੁਪਰ ਹਿੱਟ ਡਿਜ਼ਾਈਨ ਨੇ, ਤੇ ਸਾਡੀ ਸਾਰੀ ਖੁਦ ਦੀ ਮੈਨੂਫੈਕਚਰਿੰਗ ਹੁੰਦੀ ਹੈ।
ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ। ਖੁਦ ਦੀ ਮੈਨੂਫੈਕਚਰਿੰਗ ਆਪਣੀ।
ਹਾਂ, ਜਿਵੇਂ ਇਹ 4 ਸੀਟਰ ਡਾਈਨਿੰਗ ਹੈ ਸਾਡਾ, ਇਹ ਡਾਈਨਿੰਗ 'ਚ ਕੀ ਹੈ ਕਿ ਆਪਾਂ ਮਤਲਬ ਕੰਜਸਟੇਬਲ ਹੈਗਾ, ਆਪਣੇ ਮਤਲਬ ਘਰਾਂ 'ਚ ਕਈ ਵਾਰ ਜਗ੍ਹਾ ਘੱਟ ਹੁੰਦੀ ਹੈ ਜੀ।
ਇਹ ਐਦਾਂ ਐਦਾਂ ਦਿਖਾ ਸਕਦੇ ਹਾਂ ਆਹ ਦੇਖ ਆਹ ਚੀਜ਼। ਹਾਂਜੀ, ਸਪੇਸ ਮਤਲਬ।
ਹਾਂ, ਸਪੇਸ ਘੱਟ ਹੁੰਦੀ ਹੈ ਤਾਂ ਤੁਹਾਡਾ ਵਧੀਆ ਮਤਲਬ ਥੋੜੀ ਜਗ੍ਹਾ 'ਚ ਇਹਨੂੰ ਲਾ ਸਕਦੇ ਆ ਤੇ ਸੀਟਿੰਗ ਚੇਅਰ ਵਗੈਰਾ ਕੱਢ ਕੇ ਆਪਦਾ ਅੰਦਰ ਪਾਓ ਜਦੋਂ ਬੈਠਣਾ ਹੈ।
ਹਾਂਜੀ ਹਾਂਜੀ ਹਾਂਜੀ, ਅੰਦਰ ਪਾਓ। ਹਾਂਜੀ, ਠੀਕ ਹੈ ਜੀ।
ਜਦੋਂ ਬੈਠਣਾ ਖੋਲ ਲਿਆ, ਜਦੋਂ ਉੱਠ ਕੇ ਆਪਾਂ ਅੰਦਰ ਕਰ ਲਿਆ, ਛੋਟੀ ਜਿਹੀ ਜਗ੍ਹਾ ਘੇਰਦੀ ਹੈ।
ਨਹੀਂ ਬਹੁਤ
ਵਧੀਆ ਡਾਈਨਿੰਗ ਟੇਬਲ ਦਾ ਸ਼ੌਂਕ ਹੁੰਦਾ ਨਾ ਕਈਆਂ ਨੂੰ ਕਿ ਆਪਾਂ ਡਾਈਨਿੰਗ ਟੇਬਲ ਤੇ ਹੀ ਖਾਣੀ ਹੈ ਰੋਟੀ।
ਠੀਕ ਹੈ ਸਰ। ਹਾਂਜੀ ਹਾਂਜੀ, ਜਗ੍ਹਾ ਘੱਟ, ਮਤਲਬ ਜਿਹਦੇ ਲਈ ਜਗ੍ਹਾ ਦੀ ਘੱਟ ਜੀ।
ਹਾਂ, ਜਗ੍ਹਾ ਘੱਟ, ਹਾਂ, ਇਹਨੂੰ 4 ਸੀਟਰ ਹੈ, 6 ਸੀਟਰ ਵੀ ਕਰ ਸਕਦੇ ਆ, ਆਪਦੀ ਚੋਇਸ ਹੈ ਜੀ।
ਅੱਛਾ ਸੀ, ਠੀਕ ਹੈ ਸਰ। ਔਰ ਸਰ ਦਾ ਇੱਕ ਹੋਰ ਤੁਹਾਨੂੰ ਦਿਖਾਵਾਂਗੇ ਨੈਕਸਟ ਵੀਡੀਓ 'ਚ ਸ਼ੋਰੂਮ, ਬਹੁਤ ਵੱਡਾ ਹੋਰ ਸ਼ੋਰੂਮ ਵੀ ਤਿਆਰ ਹੋਣ ਲੱਗ ਰਿਹਾ ਔਰ ਖੁਦ ਦੀ ਮੈਨੂਫੈਕਚਰਿੰਗ ਹੈ।
ਹਾਂਜੀ, ਖੁਦ ਹੀ, ਹਾਂ, ਇਹ ਸਾਰਿਆਂ ਨਾਲੋਂ ਵੱਡਾ ਪੁਆਇੰਟ ਆਪਣਾ।
ਔਰ ਇੱਕ ਸਰ ਦਾ ਹੋਰ ਬਿਜ਼ਨਸ ਵੀ ਤੁਹਾਨੂੰ ਦੱਸ ਦਿੰਦੇ ਆ, ਉਹ ਖੁਦ ਦੀ ਹੀ ਗੱਦਿਆਂ ਦੀ ਵੀ ਸਰ ਤੁਹਾਡੀ ਕੋਈ ਖੁਦ ਹੀ ਮੈਨੂਫੈਕਚਰਿੰਗ ਹੈ।
ਗੱਦਿਆਂ ਦੀ ਵੀ ਆਪਣੀ ਖੁਦ ਹੀ ਮੈਨੂਫੈਕਚਰਿੰਗ ਹੈ ਜੀ।
ਸੁਣੋ
ਮੇਰੇ ਪਾਪਾ ਦਾ ਪਰਦਿਆਂ ਦਾ ਵੀ ਕੰਮ ਹੈ, ਆਪਣੀ ਬਾਜ਼ਾਰ 'ਚ ਰਿਟੇਲ ਸ਼ੋਪ ਵੀ ਹੈ, ਉੱਥੇ ਚਾਦਰ, ਬਲੈਂਕਟ ਸਾਰਾ ਕੁਝ ਮਿਲਦਾ, ਬੈੱਡ ਸ਼ੀਟ ਵਗੈਰਾ।
ਜੀ। ਜੀ ਸਰ, ਉਹ
ਪਰਦਿਆਂ ਦਾ ਆਪਣਾ ਬਹੁਤ ਵਧੀਆ ਸਕੇਲ ਤੇ ਕੰਮ ਹੈ।
ਨਹੀਂ ਸਰ ਪਤਾ, ਮੈਨੂੰ ਤਾਂ ਪਤਾ ਸਰ, ਚਾਹੁਣ ਵਾਲਿਆਂ ਨੂੰ ਮੈਂ ਤੁਹਾਨੂੰ ਦੱਸਣ ਚਾਹੁੰਦਾ ਵੀ ਕੋਈ ਸ਼ੰਕਾ ਨਹੀਂ, ਬਹੁਤ ਵਧੀਆ ਫੈਮਿਲੀ ਚੋਂ ਨੇ ਔਰ ਅਲੱਗ ਜੀ ਯੂਨੀਕ ਜੀ ਆਈਟਮ ਹੈ, ਤੁਸੀਂ ਦੇਖ ਚੁੱਕੇ ਹੋਵੋਗੇ ਵੀਡੀਓ 'ਚ।
ਹਾਂਜੀ, ਠੀਕ ਹੈ। ਇਹ ਆਪਣਾ ਅੱਜ ਕੱਲ੍ਹ ਦਾ ਕੰਮ ਨਹੀਂ ਹੈਗਾ, 1996 ਤੋਂ ਕੰਮ ਹੈ ਜੀ।
ਠੀਕ ਹੈ ਸਰ,
ਕੋਈ ਮਤਲਬ ਕਈ ਵਾਰ ਕਸਟਮਰ ਨੂੰ ਐਵੇਂ ਹੁੰਦਾ ਹੈ, ਆਨਲਾਈਨ ਕਸਟਮਰ ਨੂੰ ਕਿ ਨਵਾਂ ਕੰਮ ਹੈ, ਕਦੇ ਕੋਈ ਫੇਕ ਕੰਮ ਨਾ ਕਰ ਜਾਣ, ਤਾਂ ਉਹ ਚੀਜ਼ਾਂ ਆਪਣੇ ਕੋਲੇ ਬਿਲਕੁਲ ਨਹੀਂ ਹੈਗੀਆਂ।
ਠੀਕ ਹੈ ਸਰ, ਠੀਕ ਹੈ ਸਰ। ਹਾਂ, ਉਹ ਚੀਜ਼ ਕਿਉਂਕਿ ਪਰਿਵਾਰ ਇੱਕ ਵਧੀਆ ਪਰਿਵਾਰ ਚੋਂ ਇਨਸਾਨ ਉਹ ਨਹੀਂ ਕਰਦਾ, ਉਹਨੂੰ ਰਿਸਪੈਕਟ ਵੀ ਮਤਲਬ ਪੂਰਾ ਰਿਸਪੈਕਟ ਹੁੰਦਾ ਪੂਰੇ ਏਰੀਏ 'ਚ, ਨਾਮ ਕਹਿੰਦੇ ਆ, ਉਹ ਗਲਤ ਕੰਮ ਕਦੇ ਨਹੀਂ ਕਰਦਾ।
ਬਹੁਤ ਕੁਝ ਆਪਣੇ ਆਨਲਾਈਨ ਭੇਜਿਆ ਹੈ। ਹਾਂਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ। ਇਹ ਐਂਟੀਕ ਚੀਜ਼ਾਂ ਨੇਗੀਆਂ, ਇਹ ਐਂਟੀਕ ਚੇਅਰਸ ਹੈ, ਇਹ ਐਂਟੀਕ ਪੂਲ ਚੇਅਰ ਹੈ।
ਇੱਧਰ ਦਿਖਾ ਦਿਓ। ਹਾਂਜੀ ਹਾਂਜੀ, ਠੀਕ ਹੈ ਸਰ।
ਇਹ ਫੋਲਡੇਬਲ ਹੁੰਦੀਆਂ ਨੇ, ਆਪਾਂ ਇਹਨਾਂ ਨੂੰ ਜਦੋਂ ਉੱਠ ਗਏ ਤਾਂ ਫੋਲਡ ਕਰਕੇ ਸਾਈਡ ਤੇ ਰੱਖ ਦਿਓ।
ਸਰ ਇਹ ਓਲਡ ਪੁਰਾਣੇ ਸਮੇਂ 'ਚ ਜਾ ਸਕਦਾ ਬੰਦਾ, ਇਸ ਪੁਰਾਣੇ ਸਮੇਂ 'ਚ ਲਿਜਾ ਸਕਦੀ ਆਪਾਂ ਨੂੰ ਜਦੋਂ ਅਲੱਗ ਜਿਹੇ ਬੈਠਦੇ ਆਪਾਂ।
ਹਾਂ, ਇਹ ਪੁਰਾਣੇ ਸਮੇਂ 'ਚ, ਹਾਂ, ਇਹਦੇ ਵਿੱਚ ਕੀ, ਹਾਂ, ਹਾਂਜੀ ਹਾਂਜੀ, ਇਹਦੇ ਵਿੱਚ ਕੀ ਹੈ ਕਿ ਇੱਕ ਤਵਾ ਆਉਂਦਾ, ਜਿਵੇਂ ਆਪਣੇ ਪੰਜਾਬੀ ਤਵਾ ਕਹਿੰਦੇ ਆਪਾਂ ਇਹਨੂੰ।
ਹਾਂ, ਪੁਰਾਣੇ ਬਜ਼ੁਰਗ ਏਦਾਂ ਹੀ ਹੁੰਦਾ ਸੀਗਾ ਜੀ, ਉਹੀ ਚੀਜ਼ ਪੁੱਛਣਾ ਚਾਹੁੰਦਾ।
ਹਾਂਜੀ, ਐਸੇ, ਹਾਂਜੀ ਹਾਂਜੀ, ਤਾਂ ਉਹ ਮਤਲਬ ਚੀਜ਼ ਹੁੰਦੀ ਹੈ ਕਿ ਐਵੇਂ ਸੂਈ ਹੁੰਦੀ ਹੈ ਇਹਦੇ ਤੇ ਐਵੇਂ ਘੁਮਾਉਂਦੇ ਸੀਗੇ, ਗਾਣੇ ਚੱਲਦੇ, ਮਿਊਜ਼ਿਕ ਚੱਲਦੇ ਸੀਗੇ, ਹਾਂ, ਉਹ ਚੀਜ਼ ਹੈ ਇਹ।
ਹਾਂਜੀ, ਉਹ ਮਿਊਜ਼ਿਕ ਚੱਲਦਾ ਜਿਹਨੂੰ ਆਪਾਂ ਕਹਿੰਦੇ, ਬਹੁਤ ਵਧੀਆ ਲੱਗਿਆ ਜੀ।
ਮਤਲਬ ਪੁਰਾਣੇ ਜ਼ਮਾਨੇ ਦਾ ਵੀ ਆਪਾਂ ਕੁਝ ਭੁੱਲੇ ਨਹੀਂ ਗੇ। ਦੇਖੋ ਇੱਧਰ ਪੋਟ ਵਗੈਰਾ ਬਹੁਤ ਚੀਜ਼ਾਂ ਆਪਾਂ ਸਾਰਾ ਕੁਝ ਰੱਖਿਆ ਹੋਇਆ ਕਿ ਆਪਾਂ ਪੁਰਾਣਾ ਜ਼ਮਾਨਾ ਵੀ ਆਪਣਾ, ਹਾਂ, ਫੀਲ ਕਰ ਸਕਦੇ ਹਾਂ।
ਇੱਧਰ ਪੁਰਾਣਾ ਜ਼ਮਾਨਾ ਵੀ ਫੀਲ ਕਰ ਸਕਦੇ ਹੋ ਤੁਸੀਂ, ਮਤਲਬ ਵੀ ਕਿੱਦਾਂ ਦਾ ਸੀ ਕਿੱਦਾਂ ਦਾ ਨਹੀਂ, ਹੈ ਨਾ ਜੀ।
ਪੋਟਸ ਵਗੈਰਾ ਸਭ ਕੁਝ ਰੱਖਿਆ ਹੋਇਆ ਹੈ।
ਤੇ ਇੱਧਰ ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ, ਇੱਧਰ ਤਕਰੀਬਨ ਘੁਮਾ ਦਿਓ, ਕੈਮਰਾਮੈਨ ਸਾਹਿਬ ਨੂੰ ਕਹਿਣਾ ਮੈਂ, ਤੇ ਇੱਧਰ ਵੀ ਦਿਖਾ ਦਿਓ। ਔਰ
ਇਹ ਆਪਣੀ ਰੂਮ ਚੇਅਰਸ ਆ ਗਈਆਂ, ਕਾਫੀ ਚੇਅਰਸ ਕਹਿੰਦੇ ਆਪਾਂ ਇਹਨਾਂ ਨੂੰ।
ਠੀਕ ਠੀਕ ਹੈ ਸਰ, ਠੀਕ ਹੈ ਸਰ।
ਹਾਂਜੀ,
ਇਹਨੂੰ ਕੀ ਕਹਿੰਦੇ ਸਰ?
ਇਹ ਮਹਾਰਾਜਾ ਚੇਅਰ ਆ ਗਈ।
ਵਾਹ ਜੀ ਵਾਹ ਵਾਹ, ਮਹਾਰਾਜਾ ਚੇਅਰ, ਮਤਲਬ ਤੁਸੀਂ ਬੈਠ ਕੇ ਰਾਜੇ ਮਹਾਰਾਜਾ ਵਾਲੀ ਫੀਲਿੰਗ ਲੈ ਸਕਦੇ ਹੋ।
ਹਾਂ, ਇਹ ਤਾਂ
ਬਿਲਕੁਲ ਹਰ ਇਨਸਾਨ ਲੈ ਸਕਦਾ ਹੈ, ਰਾਜੇ ਮਹਾਰਾਜੇ ਵਾਲੀ ਫੀਲਿੰਗ ਲੈ ਸਕਦਾ ਹੈ ਇਹ ਤੇ ਬੈਠ ਕੇ।
ਪੂਰੀ ਦੀ ਪੂਰੀ ਪੂਰੀ
ਐਦਾਂ ਫੀਲ ਹੁੰਦਾ ਯਾਰ ਜਿਵੇਂ ਰਾਜੇ ਮਹਾਰਾਜੇ ਹੁੰਦੇ ਆਪਾਂ ਪਿਛਲੇ ਜਨਮ।
ਉਹਨੇ ਆਪਣੀ ਇਹ ਚੀਜ਼ਾਂ ਨੇ ਆਪਾਂ ਨੇ ਕੋਈ ਕੋਸਟ ਵੀ ਜ਼ਿਆਦਾ ਨਹੀਂ ਰੱਖੀ ਹੋਈ। ਕਈ ਵਾਰ ਕਸਟਮਰ ਨੂੰ ਦੇਖ ਕੇ ਐ ਲੱਗਦਾ ਕਿ ਚੇਅਰ ਬਹੁਤ ਵੱਡੀ ਹੈ ਤਾਂ ਪੈਸੇ ਵੀ ਵੱਡੇ ਹੀ ਹੋਣਗੇ ਇਹਦੇ।
ਅੱਛਾ ਸਰ, ਹਾਂਜੀ ਹਾਂਜੀ, ਨਹੀਂ ਠੀਕ ਹੈ ਸਰ, ਠੀਕ ਹੈ ਸਰ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਉਹ ਚੀਜ਼ਾਂ ਨਹੀਂ ਆਪਾਂ ਰੱਖੀਆਂ ਹੋਈਆਂ, ਆਪਾਂ ਨੇ ਬਹੁਤ ਜੈਨੂਅਨ ਰੇਟ ਰੱਖਿਆ ਹੋਇਆ ਹੈ, ਬਹੁਤ ਜ਼ਿਆਦਾ ਜੈਨੂਅਨ ਰੇਟ ਰੱਖਿਆ ਹੋਇਆ ਚੀਜ਼ਾਂ। ਹਾਂਜੀ
ਔਰ ਤੁਹਾਡੀ ਬਰੇਟਾ ਸ਼ਹਿਰ 'ਚ ਐਦਾਂ ਦੇ ਇਨਸਾਨ ਬੈਠੇ ਆ ਜੋ ਇੱਕ ਅਲੱਗ ਇੱਥੋਂ ਤੱਕ ਬਿਜ਼ਨਸ ਲੈ ਕੇ ਆਏ ਆ ਔਰ ਇਸ ਬਿਜ਼ਨਸ ਨੂੰ ਹੁਲਾਰਾ ਤੁਸੀਂ ਦੇਣਾ ਹੈ। ਪੰਜਾਬੀਓ, ਇਹ ਮਾਲਵੇ ਦਾ ਸਭ ਤੋਂ ਵੱਡਾ ਸ਼ੋਰੂਮ ਹੈ। ਅੱਗੇ ਤੋਂ ਵੀ ਨਵੇਂ ਤੋਂ ਨਵੀਆਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਦੋਸਤੋ।
Thank you.
ਧੰਨਵਾਦ ਜੀ।